ਮੱਥਾ ਦੇ ਕਿਵੇਂ ਟੇਕਦਾ ਉਹ ਗੁਰਬਾਨਾ ਘੋੜਾ ਹੋ ਗਈ ਹੈ ਕਟਰਾ ਕਟਰਾ ਉਹ ਬੈਗ ਦੇ ਕੇ ਨਾ ਮਗਰ ਬੈਗ ਵੀ ਪਾਇਆ ਹੈ ਟੋਪੀ ਆ ਯਾਰ ਚੁੱਪਦਾ ਚੁੱਪ ਰਹਿ ਚੁੱਪ ਰਹਿ ਦੇਖੋ ਆ ਕੜੀ ਲੱਗੀ ਹੋਈ ਆ ਚਲੋ ਬਈ ਚਲੋ ਆ ਗਿਆ ਗੁਰਜੀ ਵਾਲਾ ਗੁਰਜੀ ਵਾਲਾ ਕੋਟ ਕੱਪੜੇ ਬੈਸਟ ਆ ਯਾਰ ਕੱਪੜੇ ਬਹੁਤ ਟੌਪ ਦੇ ਬਾਈ ਫਿਰ ਜਿੱਤੇ ਆਸਨੇ ਗੁਰਜੀ ਉਧਾਂ ਦੇ ਚੁੱਪਦਾ ਰਹੋ ਅਗ ਜਾਲੀ ਵਾਲਾ ਗੇਟ ਮੁੜਿਆ ਹੂੰ ਉਹ ਪਰਲੇ ਪਛੇ ਤਾਂ ਨਹੀਂ ਕੈਮਰੇ ਦੇ ਉੱਪੇ ਟੋ ਜਾ ਨਹੀਂ ਉਹ ਬਾਹਰ ਨਹੀਂ ਇਹ ਤੁਹਾਨੂੰ ਗਰੈਂਡ ਨਾਲ ਹੀ ਵੱਡੇ ਇਹਨਾਂ ਨੇ ਉਹਦੇ ਨਾਲੇ ਤੋੜਿਆ ਉਹਦੇ ਨਾਲੇ ਹਾਂ ਜੂਮ ਤੇ ਬਾਹਲੀ ਫੋਟੋ ਪਾੜ ਦੇਣੀ ਆ ਬਾਹਲਾ ਨਾ ਜੂਮ ਕਰ ਨਹੀਂ ਤੋਰ ਦੇ ਤੋਰ ਆਹ ਬੰਦੇ ਦੀ ਤੋਰ ਹੋ ਗਈ ਆ ਦੇ ਅੱਛਾ ਆ ਇਹ ਲੰਗ ਮਾਰਦਾ ਬੰਦਾ ਅੰਦਰ ਆਵੇ ਲੰਗ ਇਹ ਨਹੀਂ ਮਾਰਦਾ ਲੰਗ ਆਹ ਮਾਰਦਾ ਬੰਦਾ ਆਹ ਬੰਦਾ ਨਾ ਨਹੀਂ ਮਾਰਦਾ ਆਪਣਾ ਪਿੰਡ ਦੇ ਬੰਦਾ ਆ ਇਹ ਆਪਣੇ ਆਹ ਲੰਗ ਮਾਰਦਾ ਹੈ ਹਾਂ ਹਾਂ ਆਜੋ ਭਾਈ ਆਜੋ ਆਜੋ ਕੋਈ ਨ ਰੋਕਦੇ ਤੇ ਪਹੁੰਚ ਜਾਂਦੇ ਓਏ ਆ ਦਿਖਾ ਦੇ ਇੱਧਰ ਵੀ ਲੈ ਮੱਥਾ ਵੀ ਟੇਕਿਆ ਉਹ ਝੜ ਗਿਆ ਨਹੀਂ ਨਾ ਮੱਥੇ ਨਾਲ ਕੀ ਲੱਗੇ ਯਾਰ ਹੈ ਜ਼ੋਰਾਂ ਨੂੰ ਮੱਥੇ ਨਾਲ ਕੀ ਲੱਗੇ ਜਾ ਉਹ ਝੜ ਗਿਆ ਸਰਵਾ ਇਹਨੂੰ ਮੱਛੇ ਦਾ ਪੈਹ ਹੁੰਦਾ ਚੱਕਦੇ ਉਹ ਬਾਬੇ ਦੀ ਉਹ ਦੇਖਦੇ ਕਿਥੇ ਪਰਮਾਲੇ ਰੱਖੇ ਪਰਮਾਲੇ ਰੱਖੇ ਨੇ ਚਾਬੀ ਦਾ ਪੈ ਹੈ ਹੈ ਚਾਬੀ ਚੋਬੀ ਦੇਖ ਪਰਮਾਲੇ ਰੱਖੇ ਨੇ ਕਿਥੇ ਉਹ ਕਾਲੀ ਦੇ ਕੱਢਿਆ ਉਹ ਕੱਢ ਲਿਆ ਉਹ ਚਾਬੀ ਚੋਬੀ ਦੇ ਹੈਵੀ ਗੱਲੇ ਰੱਖਣੇ ਸਰ ਜੀ ਜੀ ਆ ਦੇ ਕੋ ਖਲਾਰੀ ਜਾਂਦਾ ਵੀ ਇੱਥੇ ਬਸ ਕੀ ਉਹਨੇ ਉਹਨੂੰ ਪਤਾ ਹੈ ਇੱਥੇ ਕੀ ਕਰਨਾ ਇਹ ਜੀਨੇ ਜੁੰਨੇ ਦਾ ਪਰਲੇ ਪਰ ਇਹਦਾ ਚਿਹਰਾ ਦੇਖਿਆ ਜਾਂਦਾ ਜੀਨੇ ਜੁੰਨੇ ਦੀ ਇਹ ਇਹੇ ਵਾਰ ਮੂੜ ਦੇ ਕੈਮਰੇ ਚ ਆਇਆ ਪਹਿਲਾਂ ਜਾਂਦਾ ਜਿਹੜਾ ਉਹਦੇ ਇਹਦਾ ਮੱਕ ਨੰਗਾ ਆਇਆ ਪਤਾ ਲੱਗ ਜਾਣਾ ਆ ਬਹੁਤ ਬੰਦਾ ਪਤਾ ਖਬਰ ਮਾ ਗਰੇ ਜਾਵੇ ਮਾ ਫਿਰ ਥੱਲੇ ਨੂੰ ਢਿੱਲਾਇਆ ਤਾਂ ਹੋਇਆ ਠੀਕ ਹੈ ਬੋਲੀ ਹੋ ਗਿਆ ਉਹ ਜਾਂੜੇ ਪਰ ਅੱਲੋਕ ਮਾਰਿਆ ਓ ਯਾਰ ਬੰਦੇ ਦੇ ਅਮਰ ਸ਼ਾਹ ਕਹਿੰਦਾ ਆ ਦੇ ਗਾਤਰਾ ਪਾਏ ਨੇ ਨਹੀਂ ਹੈ ਉਹ ਪਈ ਜਿਹੜਾ ਉਹ ਛੱਡਣ ਨੂੰ ਲੈਂਦਾ ਦਾ ਚੱਕੂ ਦੱਖੂ ਉਹ ਕਹਿੰਦਾ ਆ ਵੀ ਇਹ ਮੁੰਡੇ ਹਾਂ ਚੱਕੂ ਦੱਖੂ ਹੈ ਆ ਓਏ ਬੱਟਰ ਦਾ ਉਹਦੇ ਕੋਲ ਹੁਣ ਪਾਇਆ ਗੱਲੇ ਨੂੰ ਕਹੋ ਮੈਂ ਉਹ ਕਾਦ ਟਪਾਉਣ ਨੂੰ ਪਾਵਾ ਵਧੇਰਾ ਮੈਨੂੰ ਮਤਲਬ ਮਤਲਬ ਕਸਿਆ ਹੁੰਦਾ ਨਾਟ ਹਾਂ ਉਹਨਾਂ ਨੇ ਕੋਸ਼ਿਸ਼ ਵੀ ਨਹੀਂ ਕੀਤੀ ਉਹਨਾਂ ਨੂੰ ਪਤਾ ਵੀ ਨਹੀਂ ਹੋਈ ਪਿਆ ਭਈਏ ਨਹੀਂ ਖਾਣੇ ਦਾ ਦੱਸਾ ਕਰੇ ਉੱਪਰ ਨਹੀਂ ਕਿਹੜੇ ਪੈਣ ਦਾ 2.5 ਕਿਲੋ ਆਪਣਾ ਹੈਗਾ ਹੀ 70 ਕਿਲੋ ਉਹ ਲੈ ਕੇ ਚੱਕੇ ਚੱਲ ਮਿਲੀਓ